ਨੂੰ ਆਪਣੇ ਸੱਭਿਆਚਾਰ ਦੇ ਨਾਲ ਜੁੜਨ ਦਾ ਮੌਕਾ ਮਿਲ ਸਕੇ। Thank you so much.
ਦੇ ਤਿਉਹਾਰ ਦੀ ਗੱਲ ਕਰੀਏ ਤਾਂ ਸਰ, ਸਕੂਲ ਦੇ ਵਿੱਚ ਲਗਾਤਾਰ ਹਰ ਸਾਲ ਤੀਆਂ ਦਾ ਤਿਉਹਾਰ ਆ ਜਿਹੜਾ ਮਨਾਇਆ ਜਾਂਦਾ ਸਾਉਣ ਦੇ,
ਅਸੀਂ ਜਿਹੜਾ ਅਲੋਪ ਹੋ ਰਿਹਾ ਸੱਭਿਆਚਾਰ, ਉਹਦੇ ਵਿੱਚੋਂ ਵਸਤਾਂ ਜੋ ਸਾਡੇ ਸੱਭਿਆਚਾਰ ਵਿੱਚੋਂ ਅਲੋਪ ਹੋ ਚੁੱਕੀਆਂ ਨੇ,
Thank you so much. ਬਸ ਇਹੀ ਕਹਿਣਾ, ਹੋਰ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਜਿੰਨਾ ਪਿਆਰ ਤੇ ਸਤਿਕਾਰ ਮੈਨੂੰ ਇੱਥੋਂ ਮਿਲਿਆ, ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ ਬੋਲ ਸਕਦੀ। Thank you.
ਤੇ ਇਸ ਵਾਰ ਵੀ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ।
ਤਾਂ ਕਿ ਜਿਹੜੇ ਸਾਡੇ ਬੱਚੇ ਆ ਸੱਭਿਆਚਾਰ ਦੇ ਨਾਲ ਜੁੜੇ ਰਹਿਣ ਅਤੇ ਉਹ ਵਾਲੀਆਂ।
ਸਾਰਿਆਂ ਨੇ ਜਿੱਥੇ ਤੀਆਂ ਦਾ ਫੰਕਸ਼ਨ ਆ ਜਿਹੜਾ ਉਹ ਇੰਜੋਏ ਕੀਤਾ ਗਾ, ਸਾਰੇ ਬੱਚਿਆਂ ਦੀ ਟੋਟਲੀ ਸਾਰਿਆਂ ਨੇ ਇੰਜੋਏ ਕੀਤਾ। ਬੱਚਿਓ ਦੱਸੋ, ਅੱਜ ਇਹ ਤੁਹਾਡੇ ਵਾਸਤੇ ਹੀ ਫੰਕਸ਼ਨ ਸੀ, ਤੁਹਾਡੇ ਵਾਸਤੇ ਹੀ ਆਰਗੇਨਾਈਜ਼ ਕੀਤਾ ਸੀ। ਸੋ ਇਸ ਤੋਂ ਬਿਨਾਂ ਅੱਜ ਇੱਕ ਆਪਾਂ ਆਪਣੇ ਇੱਕ ਟੀਚਰ ਜਿਹੜੇ ਕਿ ਪਿਛਲੇ ਸਾਲ ਦੇ ਆਪਣੇ ਨਾਲ ਅਟੈਚ ਸੀ ਸਕੂਲ ਦੇ ਵਿੱਚ, ਤੇ ਅੱਜ ਉਹ ਆਪਣੇ ਫਿਊਚਰ ਨੂੰ ਬਣਾਉਣ ਵਾਸਤੇ, ਆਪਣਾ ਫਿਊਚਰ ਵਧੀਆ ਬਣਾਉਣ ਵਾਸਤੇ ਫੋਰਨ ਜਾ ਰਹੇ ਨੇ। ਸੋ ਜਗਮੀਤ ਮੈਮ ਵਾਸਤੇ ਪਹਿਲਾਂ ਸਾਰੇ ਜਾਣੇ ਇੱਕ ਵਾਰ ਜ਼ਰੂਰ ਤਾੜੀ ਲਗਾਓ, ਜ਼ੋਰ ਦੀ ਤਾੜੀ ਲਗਾਓ, ਪਤਾ ਲੱਗੇ। ਹਾਂਜੀ, ਸਟਾਪ। ਹਾਂਜੀ, ਜਗਮੀਤ ਮੈਮ ਵਾਸਤੇ ਬਾਰੇ ਜੇ ਕੋਈ ਬੱਚਾ ਕੋਈ ਸ਼ਬਦ ਕਹਿਣਾ ਚਾਹੁੰਦਾ ਤਾਂ ਹੱਥ ਖੜੇ ਕਰਕੇ ਖੜਾ ਹੋ ਸਕਦਾ। Any student, any girl, any boy of any class, ਕਿਸੇ ਵੀ ਕਲਾਸ ਦਾ ਬੱਚਾ। ਹਾਂਜੀ, ਗਰਲਸ ਕਿੱਥੇ ਨੇ? ਆਪਣੇ ਨਾਲ ਲਾਸਟ ਈਅਰ ਅਗਸਤ ਦੇ ਵਿੱਚ ਹੀ ਅਟੈਚ ਹੋਏ ਸੀ, ਜੁੜੇ ਸੀ ਸਕੂਲ ਦੇ ਨਾਲ, ਤੇ ਇੱਕ ਸਾਲ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਗਾ। ਮੈਂ ਪਹਿਲਾਂ ਵੀ ਅਕਸਰ ਇਹ ਗੱਲ ਕੀਤੀ ਹੈ ਕਿ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚੋਂ ਵੀ ਵਿਦਾਇਗੀ ਪਾਰਟੀ ਲੈਣੀ ਬਹੁਤ ਵੱਡੀ ਗੱਲ ਹੁੰਦੀ ਹੈ ਉਹਦੇ ਵਾਸਤੇ, ਕਿਉਂਕਿ ਪ੍ਰਾਈਵੇਟ ਸਕੂਲਸ ਦੇ ਵਿੱਚ ਬਹੁਤ ਟੀਚਰਸ ਆਉਂਦੇ ਨੇ, ਬਹੁਤ ਟੀਚਰਸ ਜਾਂਦੇ ਨੇ, ਤੇ ਕੋਈ ਕੋਈ ਟੀਚਰ ਹੁੰਦਾ ਜਿਹੜਾ ਯਾਦ ਰਹਿੰਦਾ ਹੈਗਾ ਜਾਂ ਜਿਹਨੂੰ ਵਿਦਾਇਗੀ ਪਾਰਟੀ ਦਿੱਤੀ ਜਾਂਦੀ ਆ ਆਪਣੀ ਉਮਰ ਤੋਂ ਪਹਿਲਾਂ। ਸੋ ਜਗਮੀਤ ਮੈਮ ਬਾਰੇ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਕੁਝ ਆ ਉਹਨਾਂ ਵਾਸਤੇ ਕਹਿਣ ਨੂੰ, ਪਰ ਸਮੇਂ ਦੀ ਘਾਟ ਕਾਰਨ ਤੇ ਮੌਸਮ ਦੀ ਗਰਮੀ ਕਾਰਨ ਮੈਂ ਥੋੜ੍ਹੇ ਸ਼ਬਦਾਂ ਦੇ ਵਿੱਚ ਹੀ ਇਹਨਾਂ ਦਾ thanks ਕਰਨਾ ਚਾਹੁੰਦਾ ਕਿ ਇਹਨਾਂ ਨੇ ਇੱਕ ਸਾਲ ਦੇ ਵਿੱਚ ਆਪਾਂ ਨੂੰ ਕਿੰਨੇ ਸਾਲਾਂ ਦਾ ਕੰਮ ਦਿੱਤਾ ਹੈਗਾ। ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਸਟਾਫ ਦੇ ਵਿੱਚ, ਜਿੱਥੇ ਵੀ ਇਹਨਾਂ ਦੀ ਡਿਊਟੀ ਲੱਗੀ ਉੱਥੇ ਹੀ ਇਹਨਾਂ ਨੇ ਆਪਣਾ ਡਿਊਟੀ ਜ਼ਿੰਮੇਵਾਰੀ ਦੇ ਨਾਲ ਪੂਰੀ ਨਿਭਾਈ ਹੈ। ਸੋ ਇੱਕ ਵਾਰ ਪੂਰੇ ਸਟਾਫ ਵੱਲੋਂ, ਆਪਾਂ ਸਟਾਫ ਵੱਲੋਂ ਇਹਨਾਂ ਨੂੰ ਛੋਟਾ ਜਿਹਾ ਸਨਮਾਨ ਚਿੰਨ੍ਹ ਦੇਣਾ ਗਾ।
ਆਪਦੇ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕਰ ਸਕਦੀ ਉਸ ਚੀਜ਼ ਨੂੰ। ਸੱਚੀ ਮੈਂ ਬਹੁਤ ਕੁਝ ਸਿੱਖਿਆ ਇਸ ਸਕੂਲ ਦੇ ਵਿੱਚ ਆ ਕੇ, ਬਹੁਤ ਕੁਝ। ਗਲਤੀਆਂ ਵੀ ਹੋ ਜਾਂਦੀਆਂ ਨੇ, ਬਟ ਮੈਂ ਕਹਿੰਦੀ ਆ ਵੀ ਜਿੰਨਾ ਆਪਾਂ ਇਸ ਸਕੂਲ ਦੇ ਵਿੱਚ ਮੈਂ ਸਿੱਖਿਆ ਨਾ, ਮੈਂ ਹੋਰ ਕਿਤੋਂ ਵੀ ਨਹੀਂ ਸੀ ਸਿੱਖ ਸਕਦੀ। ਇੰਨਾ ਮੈਨੂੰ ਪਿਆਰ ਮਿਲਿਆ, ਇੰਨੀ ਰਿਸਪੈਕਟ ਮਿਲੀ। Thank you so much to all of you, thank you.
Sir, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੀ?
ਹਾਂਜੀ ਅਜੇ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਅਤੇ Janta di awaz ਚੈਨਲ ਦਾ ਬਹੁਤ ਬਹੁਤ thanks ਕਿ ਤੁਸੀਂ ਸਾਡੇ ਸਕੂਲ ਦੇ ਵਿੱਚ ਸਾਡੇ ਤੀਆਂ ਦੇ ਤਿਉਹਾਰ ਨੂੰ ਕਵਰ ਕਰਨ ਆਏ। ਸੋ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you. ਅਤੇ ਉਸ ਤੋਂ ਬਾਅਦ ਜੇ ਆਪਾਂ ਤੀਆਂ ਦੇ ਤਿਉਹਾਰ ਦੀ ਗੱਲ ਕਰੀਏ ਤਾਂ ਸਰ, ਸਕੂਲ ਦੇ ਵਿੱਚ ਲਗਾਤਾਰ ਹਰ ਸਾਲ ਤੀਆਂ ਦਾ ਤਿਉਹਾਰ ਆ ਜਿਹੜਾ ਮਨਾਇਆ ਜਾਂਦਾ ਸਾਉਣ ਦੇ ਮਹੀਨੇ ਵਿੱਚ, ਅਤੇ ਇਸ ਵਾਰ ਵੀ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਅਤੇ ਇਸ ਤੋਂ ਬਾਅਦ ਨਾਲ ਆਪਾਂ ਜੋ ਸੱਭਿਆਚਾਰ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਅ- ਅਲੋਪ ਹੋ ਰਹੀਆਂ ਨੇ ਜਾਂ ਕੁਝ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਬਿਲਕੁਲ ਅਲੋਪ ਹੋ ਚੁੱਕੀਆਂ ਨੇ, ਉਹਨਾਂ ਵਾਸ ਉਹਨਾਂ ਬਾਰੇ ਆਪਣੇ ਬੱਚਿਆਂ ਨੂੰ ਜਾਣਕਾਰੀ ਦੇਣ ਵਾਸਤੇ, ਉਹਨਾਂ ਬਾਰੇ ਬੱਚਿਆਂ ਨੂੰ ਫੀਲ ਕਰਵਾਉਣ ਵਾਸਤੇ ਆਪਾਂ ਸਕੂਲ ਵਿੱਚ ਇੱਕ ਛੋਟੀ ਉਹਨਾਂ ਦੀ ਪ੍ਰਦਰਸ਼ਨੀ ਵੀ ਲਗਾਈ ਆ ਅਤੇ ਬੱਚਿਆਂ ਨੇ ਉਹ ਚੀਜ਼ਾਂ ਨੂੰ ਬੜਾ ਵਧੀਆ ਤਰੀਕੇ ਦੇ ਨਾਲ, ਗੰਭੀਰ ਤਰੀਕੇ ਦੇ ਨਾਲ ਫੀਲ ਵੀ ਕੀਤਾ ਗਾ ਅਤੇ ਉਹਨਾਂ ਨੂੰ ਦੇਖਿਆ ਵੀ ਆ।
ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਦਿਨੋਂ ਦਿਨ ਜਿਹੜਾ ਸੱਭਿਆਚਾਰ ਹੈ ਉਹ ਅਲੋਪ ਹੋ ਰਿਹਾ ਜੀ? ਤੁਹਾਡੇ ਸਕੂਲ ਵੱਲੋਂ ਹਰ ਵਕਤ ਨਵੀਆਂ ਗਤੀਵਿਧੀਆਂ ਦੇ ਕੇ ਮਤਲਬ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ।
ਹਾਂਜੀ, ਫਸਟ ਆਫ ਆਲ ਤੁਹਾਡੇ ਚੈਨਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਸਕੂਲ ਦੇ ਵਿੱਚ ਸਾਡੇ ਸਕੂਲ ਦਾ ਪ੍ਰੋਗਰਾਮ ਔਰਗੇਨਾਈਜ਼ ਕੀਤਾ। ਅਤੇ ਅਸੀਂ ਜਿਹੜਾ ਅਲੋਪ ਹੋ ਰਿਹਾ ਸੱਭਿਆਚਾਰ, ਉਹਦੇ ਵਿੱਚੋਂ ਵਸਤਾਂ ਜੋ ਸਾਡੇ ਸੱਭਿਆਚਾਰ ਵਿੱਚੋਂ ਅਲੋਪ ਹੋ ਚੁੱਕੀਆਂ ਨੇ, ਉਹਨਾਂ ਦੀ ਪ੍ਰਦਰਸ਼ਨੀ ਲਗਾਉਂਦੇ ਹਾਂ ਤਾਂ ਕਿ ਜਿਹੜੇ ਸਾਡੇ ਬੱਚੇ ਆ ਸੱਭਿਆਚਾਰ ਦੇ ਨਾਲ ਜੁੜੇ ਰਹਿਣ ਅਤੇ ਉਹ ਵਾਲੀਆਂ ਜਿਹੜੀਆਂ ਵਸਤਾਂ ਨੇ ਉਹਨਾਂ ਨੂੰ ਦੇਖ ਕੇ ਚੀਜ਼ਾਂ ਨੂੰ ਦੇਖ ਸਕਣ। ਅਤੇ ਕਈ ਬੱਚਿਆਂ ਦੇ ਮਨਾਂ ਵਿੱਚ ਬਹੁਤ ਸਵਾਲ ਵੀ ਪੈਦਾ ਹੁੰਦੇ ਨੇ ਕਿ ਵੀ ਸਰ ਇਹ ਕੀ ਚੀਜ਼ ਆ, ਮੈਡਮ ਇਹ ਕੀ ਚੀਜ਼ ਆ। ਅਸੀਂ ਸਾਰੀ ਬੱਚਿਆਂ ਨੂੰ ਉਹਨਾਂ ਬਾਰੇ ਜਾਣਕਾਰੀ ਪ੍ਰੋਵਾਈਡ ਕਰਵਾਉਂਦੇ ਹਾਂ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ ਸਕੂਲ ਵੱਲੋਂ?
ਹਾਂਜੀ, ਮੈਂ ਇਹੀ ਕਹਿਣਾ ਚਾਹਾਂਗੀ ਕਿ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਗਿਆ, ਠੀਕ ਹੈ। ਬਹੁਤ ਬਹੁਤ ਸਾਰੀਆਂ ਪਰਫਾਰਮੈਂਸ ਸੀ ਜਿਹੜੀਆਂ ਕਿ ਬੱਚਿਆਂ ਨੇ ਪਹਿਲ ਕਈ ਦਿਨਾਂ ਤੋਂ ਲੱਗੇ ਹੋਏ ਸੀ, ਤਿਆ ਮਤਲਬ ਕਿ ਆਪਦੀ ਪ੍ਰੈਕਟਿਸ ਚੱਲ ਰਹੀ ਸੀ ਉਹਨਾਂ ਦੀ, ਅਤੇ ਅੱਜ ਉਹਨਾਂ ਨੇ ਬਾਖੂਬੀ ਆਪਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਬਹੁਤ ਜ਼ਿਆਦਾ ਵਧੀਆ ਕੀਤਾ। ਅਤੇ ਇਸ ਤੋਂ ਬਾਅਦ ਮੈਂ ਇਹੀ ਕਹਿਣਾ ਚਾਹਾਂਗੀ ਕਿ ਇੱਦਾਂ ਦੇ ਤੀਆਂ ਦੇ ਮੇਲੇ ਹਰ ਸਕੂਲ ਦੇ ਵਿੱਚ ਲੱਗਣੇ ਚਾਹੀਦੇ ਹਨ ਤਾਂ ਕਿ ਬੱਚਿਆਂ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੁੜਨ ਦਾ ਮੌਕਾ ਮਿਲ ਸਕੇ। Thank you so much.
ਤੇ ਮੈਂ ਅੱਜ ਤੁਹਾਨੂੰ ਅੱਜ ਸਕੂਲ ਵੱਲੋਂ ਵੀ ਅਲਵਿਦਾ ਕਿਹਾ ਗਿਆ ਜੀ, ਹੁਣ ਤੁਸੀਂ ਫੋਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਲਈ?
ਹਾਂਜੀ ਸਰ, ਮੈਂ ਬਸ ਇਹੀ ਕਹਿਣਾ ਚਾਹਾਂਗੀ, thank you so ਮੱਚ. ਬਸ ਇਹੀ ਕਹਿਣਾ, ਹੋਰ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਜਿੰਨਾ ਪਿਆਰ ਤੇ ਸਤਿਕਾਰ ਮੈਨੂੰ ਇੱਥੋਂ ਮਿਲਿਆ, ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ ਬੋਲ ਸਕਦੀ। Thank you
ਤੁਹਾਡੇ ਸਟਾਫ ਦਾ ਵਿਵਹਾਰ ਕਿੱਦਾਂ ਦਾ ਰਿਹਾ ਪੂਰਾ ਜੀ?
ਸਰ. ਸਟਾਫ ਦਾ ਵਿਵਹਾਰ ਬਹੁਤ ਜ਼ਿਆਦਾ ਵਧੀਆ ਰਿਹਾ। ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਟੀਚਰ ਨੇ ਕੋਈ ਵੀ ਗਿਲਾ ਸ਼ਿਕਵਾ ਹੋਏਗਾ, ਠੀਕ ਹੈ। ਮੇਰੇ ਹਰੇਕ ਟੀਚਰ ਦੇ ਨਾਲ ਹੀ ਬਹੁਤ ਵਧੀਆ ਦੋਸਤੀ ਵਾਲਾ ਰਿਸ਼ਤਾ ਰਿਹਾ ਸਾਰੇ ਟੀਚਰ।